ਨਾ ਕੋਈ ਜਵਾਕ ਬਾਹਰ ਨੂੰ ਜਾਣ ਲੱਗਦਾ ਹੈ, ਪਹਿਲਾਂ ਹੀ ਮੈਂ ਦੇਖਿਆ ਪਰਿਵਾਰਾਂ ਦੀ ਕੀ ਆਦਤ ਹੋ ਜਾਂਦੀ ਹੈ, ਕੰਮ ਛੱਡਣ ਹੌਲੀ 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 ਉਹ ਰੋਟੀ ਤੋਂ ਕਿਰਾਏ ਤੋਂ ਤੰਗ ਹੋਣ ਲੱਗ ਜਾਂਦਾ। ਕਿਰਾਏ ਤੋਂ ਤੰਗ ਹੁੰਦਾ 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 ਇਧਰੋਂ ਵੀ ਪ੍ਰੈਸ਼ਰ ਵਧੀ ਜਾਂਦਾ, ਉਹੀ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਹਾਂ ਭਾਈ ਵੀ ਕਦ ਬੁਲਾਇਆ, ਉਹ ਇੱਕ ਵਾਰ ਉੱਥੇ ਦੇਖ ਆਉਂਦਾ, ਫਿਰ ਉਹ ਐਂ ਕਹੀ ਜਾਂਦਾ ਯਾਰ ਅਸੀਂ ਤਾਂ ਬੱਚੇ ਉੱਥੇ ਫਸਾ ਲਏ। ਸਤਿ ਸ਼੍ਰੀ ਅਕਾਲ ਜੀ ਸੋਹਣਿਓ ਸਾਰਿਆਂ ਨੂੰ। ਵੈਸੇ ਤਾਂ ਆਪਣਾ ਜਿਹੜਾ ਚੈਨਲ ਹੈ ਟਰੈਕਟਰਾਂ ਵਾਲਾ ਚੈਨਲ, ਆਪਾਂ ਇਹ ਤੇ ਹੋਰ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਆ, ਪਰ ਮੇਰਾ ਸੋਸ਼ਲ ਗੱਲਾਂ ਕਰਨ ਨੂੰ ਕਦੇ-ਕਦੇ ਬੜਾ ਜੀ ਕਰਦਾ ਹੁੰਦਾ। canada ਤੇ ਜਿਵੇਂ ਆਪਣੇ ਜਿਹੜੇ ਜਵਾਕ ਬਾਹਰ ਜਾਂਦੇ ਨੇ, ਹੁਣ ਆਪਾਂ ਇਹ ਗੱਲਾਂ ਵੀ ਕਰਿਆ ਕਰਾਂਗੇ। ਜਦੋਂ ਆਪਣਾ ਬੱਚਾ ਕੋਈ ਬਾਹਰ ਜਾਂਦਾ, ਖਾਸ ਕਰਕੇ ਮੈਂ ਜ਼ਿਮੀਂਦਾਰਾਂ ਦੀ ਐਗਜ਼ਾਮਪਲ ਦੇਣਾ, ਆਪਣੀ ਜ਼ਿਆਦਾ ਜਵਾਕ ਜਾਂਦੇ ਆ ਬਾਹਰ। ਮੈਂ ਆਪਣੀ ਸਾਡੇ ਰਿਸ਼ਤੇਦਾਰਾਂ 'ਚ ਸਾਡੇ ਪਰਿਵਾਰਾਂ ਦੀ ਗੱਲ ਕਰ ਰਿਹਾ, ਕਿਸੇ ਹੋਰ ਦੀ ਨਹੀਂ ਕਰ ਰਿਹਾ। ਜਦੋਂ ਨਾ ਕੋਈ ਜਵਾਕ ਬਾਹਰ ਨੂੰ ਜਾਣ ਲੱਗਦਾ, ਪਹਿਲਾਂ ਹੀ ਮੈਂ ਦੇਖਿਆ ਪਰਿਵਾਰਾਂ ਦੀ ਕੀ ਆਦਤ ਹੋ ਜਾਂਦੀ ਹੈ, ਕੰਮ ਛੱਡਣ ਲੱਗ ਜਾਂਦੇ ਆ। ਜੇ ਕੋਈ ਠੇਕੇ ਤੇ ਪੈਲੀ ਵਾਹੁੰਦਾ, ਪੈਲੀ ਛੱਡਣ ਲੱਗ ਜਾਂਦੇ ਆ, ਜਾਂ ਕਾਰੋਬਾਰਾਂ 'ਚ ਇੰਟਰਸਟ ਘੱਟ ਜਾਂਦਾ, ਉਹਨਾਂ ਦੀਆਂ ਗੱਲਾਂ ਬਦਲ ਜਾਂਦੀਆਂ ਨੇ, ਉਹ ਐਂ ਕਰੀ ਜਾਂਦੇ ਨੇ ਬਸ ਹੁਣ ਅਸੀਂ ਤਾਂ ਦੋ ਤਿੰਨ ਸਾਲਾਂ ਤੱਕ ਇਹਦੇ ਡੈਡੀ ਨੇ ਵੀ ਉਹਨਾਂ ਕੋਲ ਹੀ ਚਲਿਆ ਜਾਣਾ। ਚਲੋ ਓਬਵੀਅਸ ਗੱਲ ਆ, ਹੁੰਦਾ ਵੀ ਬੱਚਿਆਂ ਕੋਲ ਜਾਈਏ, ਪਰ ਅਸਲ ਸੱਚਾਈ ਕੋਈ ਹੋਰ ਹੁੰਦੀ ਆ। ਕੰਮ ਵੀ ਘਟਾ ਜਾਣਾ ਹੈ, ਆਪਣੀ ਆਮਦਨ ਘਟਾ ਲੈਣੀ ਆ, ਠੀਕ ਆ, ਕੰਮ 'ਚ ਇੰਟਰਸਟ ਘੱਟ ਜਾਂਦਾ, ਉਧਰ ਨੂੰ ਇਹ ਝੁਕਾਅ। ਮੈਂ ਵਿਆਹਾਂ 'ਚ ਬਹੁਤ ਬੰਦੇ ਦੇਖੇ ਨੇ ਜਿਹੜੇ ਜਿਨ੍ਹਾਂ ਦੇ ਜਵਾਕ ਬਾਹਰ ਗਏ ਹੋਣਗੇ ਜਾਂ ਜਾਣਾ ਹੋਊਗਾ, ਉਹਨਾਂ ਦੀ ਟੋਲੀ ਵੀ ਅੱਡ ਬੈਠੀ ਪੈਗ ਲਾਉਂਦੀ ਹੁੰਦੀ ਹੈ। ਉਹ ਆਪਣੀ ਗੱਲਾਂ ਕਰਦੇ ਨੇ, ਉਹਨਾਂ ਦੇ ਸੁਪਨੇ ਹੁੰਦੇ ਨੇ ਉੱਥੇ ਤਾਂ ਕੁਛ ਨਹੀਂ, ਉਰੇ ਬਸ ਉੱਥੇ ਚਲੇ ਜਾਣਾ ਹੈ, ਉੱਥੇ ਤਾਂ ਕਾਨੂੰਨ ਬਹੁਤ ਵਧੀਆ ਨੇ, ਫਲਾਣਾ ਧਮਕਾ, ਗੱਲਾਂ ਚੱਲਦੀਆਂ ਹੁੰਦੀਆਂ ਨੇ। ਪਹਿਲਾਂ ਤਾਂ ਕੰਮ ਘਟਾ ਲਿਆ, ਉਹ ਤੋਂ ਬਾਅਦ ਅਗਲੀ ਗੱਲ ਆ ਗਈ। ਕਿਸੇ ਕੋਲ ਪੈਸਾ ਨਹੀਂ, ਪੱਚੀ ਤੀਹ ਲੱਖ ਖਰਚੀ ਬੈਠੇ ਹੁੰਦੇ ਆ, ਕਿਸੇ ਨੇ ਜ਼ਮੀਨ ਵੇਚੀ ਹੁੰਦੀ ਆ, ਕਿਸੇ ਤੇ ਵਿਆਜ ਪੈ ਰਿਹਾ ਹੁੰਦਾ, ਠੀਕ ਆ ਜੀ। ਇਧਰੋਂ ਤਾਂ ਸੁਪਨੇ ਚੱਲ ਰਹੇ ਹੁੰਦੇ ਨੇ, ਉਧਰੋਂ ਬੱਚੇ ਨਾਲ ਉਹੀ ਗੱਲਾਂ ਚੱਲਦੀਆਂ ਨੇ, ਹੋਰ ਪੁੱਤ ਹੁਣ ਤੂੰ ਸਾਨੂੰ ਕਦੋਂ ਬੁਲਾਏਂਗਾ, ਅਸੀਂ ਕਦ canada ਆਵਾਂਗੇ, ਹੁਣ ਅਸੀਂ ਤਾਂ ਤੇਰੇ ਕੋਲ ਆ ਜਾਣਾ ਹੈ, ਫਲਾਣਾ ਧਮਕਾ ਇਮਕਾ। ਬੱਚੇ ਦੇ ਮਨ 'ਚ ਸਟ੍ਰੈਸ ਚੱਲ ਰਹੀ ਹੁੰਦੀ ਆ, ਕਿਉਂਕਿ ਉਹ ਜੋ ਪਹਿਲੀ ਤਾਂ ਗੱਲ ਹੈ, ਜਿਹੜਾ ਬੰਦਾ ਉਰੋਂ ਸੁਪਨਾ ਦੇਖ ਕੇ ਜਾਂਦਾ ਮੈਂ ਬਹੁਤ ਸਾਲ ਬਾਹਰ ਰਿਹਾ, ਉਹ ਸੁਪਨਾ ਉੱਥੇ ਜਾਂਦੀ ਸਾਰ ਟੁੱਟ ਜਾਂਦਾ, ਏਅਰਪੋਰਟ ਤੇ ਉਤਰਨ ਸਾਰ ਦੋ ਕੁ ਦਿਨ ਅਗਲਾ ਘੁਮਾਉਂਦਾ ਜਾਂ ਦੂ ਤੀਏ ਚੌਥੇ ਦਿਨ ਟੁੱਟ ਜਾਂਦਾ। ਜਦ ਉਹ ਬੰਦਾ ਬਿਜ਼ੀ ਲਾਈਫ ਦੇਖਦਾ, ਸਟ੍ਰੈਸ ਦੇਖਦਾ, ਉਹਦੇ ਨਾਲ ਜਦੋਂ ਅਗਲਾ ਗੱਲਾਂ ਕਰਦਾ, ਉਹਨੂੰ ਹੋਰ ਸਟ੍ਰੈਸ ਹੁੰਦੀ ਹੈ। ਉਹ ਹਾਂ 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 ਮੰਮੀ, ਹਾਂ ਡੈਡੀ, ਮੈਂ ਹਾਂ ਹੁਣ ਐਂ ਕਰ ਦੇਣਾ, ਹਾਂ ਤੁਹਾਨੂੰ ਬੁਲਾ ਲੈਣਾ। ਉਹ ਵਿਚਾਰਾ ਕੰਮ ਤੋਂ ਵੀ ਮੁਤਹਿਦ ਹੁੰਦਾ। ਪਹਿਲਾਂ ਤਾਂ ਉਹਦੇ ਕੋਲ ਮਾੜੇ ਮੋਟੇ ਪੈਸੇ ਹੁੰਦੇ ਨੇ, ਫਿਰ ਹੌਲੀ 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 ਉਹ ਰੋਟੀ ਤੋਂ ਕਿਰਾਏ ਤੋਂ ਤੰਗ ਹੋਣ ਲੱਗ ਜਾਂਦਾ। ਕਿਰਾਏ ਤੋਂ ਤੰਗ ਹੁੰਦਾ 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 ਇਧਰੋਂ ਵੀ ਪ੍ਰੈਸ਼ਰ ਵਧੀ ਜਾਂਦਾ, ਉਹੀ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਹਾਂ ਭਾਈ ਵੀ ਕਦ ਬੁਲਾਏਂਗਾ, ਠੀਕ ਆ। ਪੰਜ ਸੱਤ ਮਹੀਨੇ ਲੰਘਦੇ ਨੇ, ਫਿਰ ਲਿਮਟ ਦੇ ਵਿਆਜ ਦੀ ਵਾਰੀ ਆ ਜਾਂਦੀ ਹੈ। ਜੇ ਕਿਸੇ ਨੇ ਕਰਜ਼ਾ ਲਿਆ ਹੁੰਦਾ, ਚਲੋ ਜਿਹਨੇ ਤਾਂ ਜ਼ਮੀਨ ਵੇਚ ਲਈ ਉਹਨੂੰ ਤਾਂ ਬੰਦਾ ਸੁਰਖਰੂ ਆ, ਉਹਨੂੰ ਆਹ ਟੈਨਸ਼ਨ ਆਉਂਦੀ ਨਹੀਂ, ਠੀਕ ਆ। ਜਾਂ ਭਾਵੇਂ ਬੰਦੇ ਨੇ ਜ਼ਮੀਨ ਵੀ ਵੇਚੀ ਵੀ ਆ, ਫਿਰ ਹਰੇਕ ਨੂੰ ਇਹ ਹੋਣ ਲੱਗ ਜਾਂਦਾ ਵੀ ਯਾਰ ਸਾਨੂੰ ਪੈਸੇ ਕਦੋਂ ਪੈਣਗੇ। ਫਿਰ ਉਹੀ ਗੱਲਾਂ ਹੌਲੀ ਹੌਲੀ ਘੁੰਮਦੀਆਂ ਘੁਮਾਉਂਦੀਆਂ ਦੋਸਤਾਂ ਰਾਹੀਂ, ਰਿਸ਼ਤੇਦਾਰਾਂ ਰਾਹੀਂ ਬੱਚੇ ਕੋਲ ਪਹੁੰਚਣ ਲੱਗ ਜਾਂਦੀਆਂ ਨੇ, ਪਰ ਬੱਚੇ ਨੂੰ ਹਲੇ ਜੌਬ ਵੀ ਨਹੀਂ ਵਿਚਾਰੇ ਨੂੰ ਮਿਲੀ ਹੁੰਦੀ। ਇਧਰੋਂ ਆਪਾਂ ਪੈਸੇ ਦੀ ਉਮੀਦ ਕਰਨ ਲੱਗ ਜਾਂਦੇ ਆ, ਬੱਚਾ ਰੋਟੀ ਪਾਣੀ ਤੋਂ ਤੰਗ ਹੋਣ ਲੱਗ ਜਾਂਦਾ।
ਤੰਗ ਹੁੰਦਾ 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 ਸਾਲ ਲੰਘ ਜਾਂਦਾ। ਫਿਰ ਸਾਲ ਕੁ ਬਾਅਦ ਫੋਨ ਤੇ ਪੜਾਕਾ ਪੈਂਦਾ, ਫਿਰ ਬੱਚਾ ਇੱਕਦਮੇ ਸਟ੍ਰੈਸ ਚ ਆਇਆ ਹੋਇਆ ਰੋ ਪੈਂਦਾ, ਫੁੱਟ ਪੈਂਦਾ ਸਾਰਾ ਕੁਝ। ਫੁੱਟ ਕੇ ਫਿਰ ਉਹ ਦੱਸਦਾ ਸਾਰਿਆਂ ਨੂੰ ਵੀ ਇੱਥੇ ਤਾਂ ਆਹ ਹਾਲਾਤ ਨੇ, ਇੱਥੇ ਤਾਂ ਮੈਨੂੰ ਕੰਮ ਹੀ ਨਹੀਂ ਮਿਲਿਆ, ਮੈਨੂੰ ਤਾਂ ਜੇ ਮੈਂ ਫਲਾਣੇ ਤੋਂ ਕਿਤੇ ਕਾਲਾ ਚਿੱਟਾ ਕੰਮ ਕਰਿਆ ਸੀ ਉਹ ਮੇਰੇ ਪੈਸੇ ਵੀ ਮਾਰ ਗਏ। ਪਰ ਦੁੱਖ ਦੀ ਗੱਲ ਇਹ ਵੀ ਦੱਸ ਦਿੰਦਾ, ਆਪਣੇ ਬੰਦਿਆਂ ਦੇ ਪੈਸੇ ਵੀ ਕੌਣ ਮਾਰ ਰਹੇ ਨੇ? ਆਪਣੇ ਪੰਜਾਬੀ ਨੇ, ਕੋਈ ਹੋਰ ਨਹੀਂ ਤੀਆ ਚੌਥਾ ਹੈਗਾ। ਚੱਲਦਾ ਰਹਿੰਦਾ, ਚੱਲਦਾ ਰਹਿੰਦਾ, ਚੱਲਦਾ ਰਹਿੰਦਾ। ਚੱਲਣ ਤੋਂ ਬਾਅਦ ਫਿਰ ਦੋਨੇ ਪਾਰਟੀਆਂ ਸਟ੍ਰੈਸ 'ਚ ਆ ਜਾਂਦੀਆਂ ਨੇ। ਫਿਰ ਇੱਧਰਲੀ ਫੈਮਿਲੀ ਵੀ ਟੈਨਸ਼ਨ 'ਚ ਹੁੰਦੀ ਹੈ, ਉਹਨੂੰ ਵੀ ਹਾਲਾਤਾਂ ਦਾ ਪਤਾ ਲੱਗ ਜਾਂਦਾ, ਉਹਦੇ ਸੁਪਨੇ ਟੁੱਟਣੇ ਸ਼ੁਰੂ ਹੋ ਜਾਂਦੇ ਨੇ। ਬੱਚਾ ਦਾ ਜਿਹੜਾ ਸਟ੍ਰੈਸ 'ਚ ਹੁੰਦਾ ਉਹ ਤਾਂ ਉਹ ਚੱਲਦਾ ਹੀ ਰਹਿੰਦਾ। ਫਿਰ ਹੌਲੀ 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 ਕਰਦੇ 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 ਬੱਚਾ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਸਹਾਰਾ ਲੱਭਣ ਲੱਗ ਜਾਂਦਾ, ਕੋਈ ਨਾ ਕੋਈ ਉੱਥੇ ਮਰਵਾਨਾ ਉੱਥੇ ਲੀਗਲ ਆ, ਸੌਰੀ ਨਾਂ ਨਹੀਂ ਸੀ ਲੈਣਾ, ਕਮਿਊਨਿਟੀ ਗਾਈਡਲਾਈਨ ਆ ਜਾ, ਪੰਗਾ ਛਿੜ ਜਾਣਾ, ਚੱਲ ਦੇਖੀ ਜਾਊਗੀ, ਉਹ ਚੀਜ਼ ਲੀਗਲ ਆ ਉੱਥੇ, ਉਧਰ ਨੂੰ ਹੋ ਲੈਂਦਾ, ਫਿਰ ਉਹ ਪੀਣ ਵੱਲ ਨੂੰ ਤੁਰ ਪੈਂਦਾ ਬੱਚਾ। ਹੌਲੀ ਹੌਲੀ ਨਸ਼ਿਆਂ 'ਚ ਪੈਂਦਾ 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 ਦਾਰੂ ਕੰਨੀ ਨੂੰ ਹੋ ਜਾਂਦਾ, ਬੀਰਾਂ ਚੱਲ ਪੈਂਦੀਆਂ ਨੇ, ਸਮਾਨੇ ਹੋਰ ਚੱਲ ਪੈਂਦੇ ਨੇ, ਡਰੱਗ 'ਚ ਪੈ ਜਾਂਦਾ ਜੀ, ਉਹ ਆਪਣੀ ਮੰਨ ਲਓ ਸਟ੍ਰੈਸ ਨੂੰ ਮਿਟਾਉਣ ਲਈ ਚੱਲ ਪੈਂਦਾ, ਪੂਰੇ ਗਲਤਾਨ ਹੋਣ ਲੱਗ ਜਾਂਦਾ। ਉੱਥੇ ਫਿਰ ਹੁਣ ਇਦਾਂ ਦੀਆਂ ਜੁੰਡਲੀਆਂ ਬਹੁਤ ਨੇ, ਕਿਹੜਾ ਕੋਈ ਇਕੱਲਾ। ਕਹਿੰਦੇ ਨਹੀਂ ਉਹ ਪਾਸ਼ ਨੇ ਕਿਹਾ ਵੀ ਸੁਪਨਿਆਂ ਦਾ ਮਰ ਜਾਣਾ ਸਭ ਤੋਂ ਖਤਰਨਾਕ ਹੁੰਦਾ। ਉਧਰੋਂ ਵੀ ਸੁਪਨਾ ਟੁੱਟਿਆ ਹੁੰਦਾ, ਇਧਰੋਂ ਵੀ ਸੁਪਨਾ ਟੁੱਟਿਆ ਹੁੰਦਾ, ਓਨਾ ਆਪਣੇ ਕੋਲ ਕੋਈ ਐਜੂਕੇਸ਼ਨ ਦਾ ਵੀ ਪੱਧਰ ਹੈ ਨਹੀਂ ਵੀ ਆਪਾਂ ਉਸ ਚੀਜ਼ ਨੂੰ ਫੇਸ ਕਰ ਲਈਏ। ਫਿਰ ਹੌਲੀ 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 ਬੱਚਾ ਉਲਝਦਾ ਜਾਈ ਜਾਂਦਾ। ਇੱਕ ਤਾਂ ਇਹ ਕੇਸ ਹੋ ਗਏ, ਜਾਂ ਜਿਹੜੇ ਬੱਚੇ ਸਪਾਊਸ ਤੇ ਵਿਆਹ ਕਰਾ ਕੇ ਜਾਂਦੇ ਆ, ਉਹਨਾਂ ਦੀ ਅੱਡ ਕਹਾਣੀ ਆ। ਮੰਨ ਲਓ ਇੱਕ ਕੁੜੀ ਚਲੀ ਗਈ, ਇੱਕ ਪਾਸੇ ਤਾਂ ਉਹਨਾਂ ਦੀਆਂ ਫੀਸਾਂ ਨਹੀਂ ਭਰੀਆਂ ਜਾ ਰਹੀਆਂ ਮੁੰਡੇ ਔਰ ਕੁੜੀ ਦੀਆਂ, ਸਹੁਰਾ ਪਰਿਵਾਰ ਵੀ ਕਿਤੇ ਨਾ ਕਿਤੇ ਉਮੀਦ ਕਰਦਾ ਸਾਡੇ ਕਦੋਂ ਪੇਪਰ ਲਾਉਂਗੇ ਜਾਂ ਕਦੋਂ ਅਸੀਂ ਬਾਹਰ ਆਵਾਂਗੇ। ਉਹਦੇ ਵਿੱਚ ਫਿਰ ਰਿਸ਼ਤੇ ਟੁੱਟਦੇ ਆ। ਇੱਕ ਪਾਸੇ ਸਹੁਰਾ ਪਰਿਵਾਰ ਉਮੀਦ ਕਰਦਾ ਵੀ ਭਾਈ ਉਹ ਯਾਰ ਉਹਨਾਂ ਦਾ ਘਰ ਆ, ਘਰ ਤਾਂ ਹੁਣ ਕੁੜੀ ਵਾਲਿਆਂ ਦਾ ਉਹੀ ਰਹਿ ਗਿਆ। ਇੱਧਰ ਕੁੜੀ ਵਾਲਿਆਂ ਨੂੰ ਹੁੰਦਾ ਵੀ ਯਾਰ ਸਾਡੀ ਵੀ ਕੁੜੀ ਗਈ ਵੀ ਸਾਨੂੰ ਵੀ ਬੁਲਾਵੇ, ਅਸੀਂ ਵੀ ਪੈਸੇ ਲਾਏ ਆ। ਫਿਰ ਉਹ ਰਿਸ਼ਤੇ ਟੁੱਟਦੇ ਆ। ਸਮਝਦੇ ਹੋ ਗੱਲ? ਅਲੱਗ ਅਲੱਗ ਐਗਜ਼ਾਮਪਲਾਂ ਨੇ, ਕੋਈ ਇਹ ਨਹੀਂ ਹੈਗਾ ਵੀ ਇੱਕ ਪਾਸੇ ਦੀ ਪ੍ਰੋਬਲਮ ਹੈ। ਫਿਰ ਕਈ ਵਿੱਚ ਚੀਜ਼ਾਂ ਆ ਜਾਂਦੀਆਂ ਨੇ, ਕਈ ਬੰਦਿਆਂ ਦਾ ਵੀਜ਼ਾ ਲੱਗ ਜਾਂਦਾ, ਜਿਹੜਾ ਵੀਜ਼ਾ ਲੱਗ ਜਾਂਦਾ ਉਹ ਇੱਕ ਵਾਰ ਉੱਥੇ ਦੇਖ ਆਉਂਦਾ, ਫਿਰ ਉਹ ਐਂ ਕਹੀ ਜਾਂਦਾ ਯਾਰ ਅਸੀਂ ਤਾਂ ਬੱਚੇ ਉੱਥੇ ਫਸਾ ਲਏ, ਕਿਉਂਕਿ ਲਾਈਫ ਇੰਨੀ ਬਿਜ਼ੀ ਆ, ਉਹ ਹੋ ਜਾਂਦਾ। ਫਿਰ ਸਾਰੇ ਵੀ ਇੱਕੋ ਤਰ੍ਹਾਂ ਦੇ ਹੈ ਨਹੀਂਗੇ, ਬਹੁਤ ਇਹੋ ਜਿਹੇ ਨੇ ਜਿਹੜੇ ਇੰਟੈਲੀਜੈਂਟ ਨੇ, ਜਿਹੜੇ ਬਹੁਤ ਵਧੀਆ ਜੌਬ ਲੱਭ ਲੈਂਦੇ ਨੇ, ਬਹੁਤ ਛੇਤੀ ਸੈਟਲ ਹੋ ਜਾਂਦੇ ਨੇ। ਮੈਂ ਸਾਰ ਹਰ ਚੀਜ਼ ਕਦੇ ਹਰ ਪੱਖ ਤੋਂ ਬਰਾਬਰ ਨਹੀਂ ਚੱਲਦੀ। ਬਹੁਤ ਬੰਦੇ ਇਹੋ ਜਿਹੇ ਨੇ ਜਾਂਦਿਆਂ ਨੂੰ ਕੰਮ ਮਿਲ ਜਾਂਦਾ, ਬੜੇ ਸੋਹਣੇ ਸੈਟਲਡ ਨੇ, ਮਾਂ ਬਾਪਾਂ ਨੂੰ ਵੀ ਲੈ ਜਾਂਦੇ ਨੇ। ਬਹੁਤ ਇਹੋ ਜਿਹੇ ਨੇ ਅੱਧ ਵਿਚਾਲੇ ਜਿਹੇ ਚੱਲ ਰਹੇ ਨੇ, ਬਹੁਤ ਮੇਰੇ ਵਰਗੇ ਇਹੋ ਜਿਹੇ ਨੇ ਜਿਨ੍ਹਾਂ ਦਾ ਵਿਚਾਰਿਆਂ ਦਾ ਜਮਾਂ ਹੀ ਬੁਰਾ ਹਾਲ। ਮਤਲਬ ਇਹ ਹੈ ਜਿਹੜੀ ਵਲਾਇਤ ਦੀ ਉਹ ਕਹਾਣੀ ਆ। ਉਰੇ ਜਿਹੜੇ ਸੁਪਨੇ ਨੇ ਨਾ, ਚੈਨੀਆਂ ਬੜੀਆਂ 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 ਗੱਡੀਆਂ, ਉਹ ਸੁਪਨਿਆਂ 'ਚ ਭਾਈ ਬਣ ਕੇ ਨਾ ਆਇਆ ਕਰੋ। ਜ਼ਿਆਦਾਤਰ ਵੈਸੇ ਅੱਜ ਕੱਲ੍ਹ ਕੀ ਹੋ ਰਿਹਾ, ਦੋਏ ਪਾਸੇ ਪਰਿਵਾਰ ਸਟ੍ਰੈਸ ਸਟ੍ਰੈਸ 'ਚ ਨੇ। ਕਿਸੇ ਦਾ ਵੀਜ਼ਾ ਲੱਗ ਗਿਆ, ਉਹ ਉੱਥੇ ਜਾ ਕੇ ਦੇਖ ਆਇਆ ਇੱਕ ਵਾਰ, ਫਿਰ ਬੱਚੇ ਇਹ ਵੀ ਸੰਗਦੇ ਨੇ, ਅਸੀਂ ਮਾਂ-ਬਾਪਾਂ ਨੂੰ ਰੱਖਾਂਗੇ ਕਿਵੇਂ, ਹਨਾ? ਕਿੰਨਾ ਔਖਾ ਉੱਥੇ, ਕਿਰਾਏ ਦੇ ਘਰ ਨੇ, ਕੰਮ ਨਹੀਂ, ਧੰਦਾ ਨਹੀਂ, ਉੱਥੇ ਜਾ ਕੇ ਇੱਕ ਵਾਰੀ ਦੇਖ ਆਉਂਦੇ ਨੇ, ਮਾਂ-ਬਾਪਾਂ ਦਾ ਮਨ ਟੁੱਟ ਜਾਂਦਾ। ਫਿਰ ਦੋਨੇ ਪਾਸਿਓਂ ਸਿਸਟਮ ਖਤਮ ਹੋਣ ਲੱਗ ਜਾਂਦਾ, ਨਾ ਤਾਂ ਬੱਚੇ ਦਾ ਉੱਧਰ ਕੁਝ ਬਣਦਾ, ਜਿਹੜਾ ਮਤਲਬ ਕਿ ਜਿਹਦਾ ਨਹੀਂ ਬਣਿਆ, ਬਹੁਤ ਤਾਂ ਬਣ ਵੀ ਗਿਆ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਉਧਰੋਂ ਵੀ ਖਤਮ ਹੋਣ ਲੱਗ ਜਾਂਦਾ। ਇਧਰੋਂ ਆਪਾਂ ਜ਼ਮੀਨ ਗਵਾ ਲੈਂਦੇ ਆ ਜਾਂ ਆਪਾਂ ਕਰਜ਼ੇ 'ਚ ਆ ਜਾਂਦੇ ਆ। ਮਤਲਬ ਮੈਂ ਜ਼ਿਆਦਾਤਰ ਇਹ ਪਰਿਵਾਰਾਂ 'ਚ ਦੇਖਿਆ, ਕਿਉਂਕਿ ਮਾਰਜਨਲ ਜ਼ਿਮੀਂਦਾਰ ਜਾਂਦਾ, ਦੋਨੇ ਪਾਸੇ ਹੀ ਕੰਮ ਆ ਜਿਹੜਾ ਉਹ ਖਰਾਬ ਹੋ ਜਾਂਦਾ, ਦੋਨੇ ਪਾਸੇ। ਇਹੀ ਵਜ੍ਹਾ ਹੈ ਸਾਡੇ ਬੱਚਿਆਂ ਦਾ ਡਰੱਗ 'ਚ ਪੈਣ ਦੀ। ਜਾਂ ਪਰ ਇੱਕ ਗੱਲ ਨਹੀਂ ਮੈਨੂੰ ਸਮਝ ਆਉਂਦੀ, ਕਦੇ-ਕਦੇ ਮੈਂ ਦੇਖਦਾ ਚੀਨੇ ਵੀ ਬਾਹਰ ਜਾਂਦੇ ਆ, ਫਿਲਪੀਨੇ ਵੀ ਜਾਂਦੇ ਆ, ਆਪਣੇ ਪੰਜਾਬੀ ਤਾਂ ਘੱਟ ਨੇ, ਹੋਰ ਸਟੂਡੈਂਟ ਜ਼ਿਆਦੇ ਆ ਪੰਜਾਬੀਆਂ ਨਾਲੋਂ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਇਹ ਨਹੀਂ ਮੈਨੂੰ ਸਮਝ ਆ ਰਹੀ ਵੀ ਪੰਜਾਬੀ ਉਹ ਕਿਉਂ ਡਰੱਗ 'ਚ ਪੈ ਰਿਹਾ, ਪੰਜਾਬੀ ਉਹ ਕਿਉਂ ਲੜਾਈ ਝਗੜੇ 'ਚ ਪੈ ਰਿਹਾ, ਪੰਜਾਬੀ ਦੀ ਉਹ ਕਿਉਂ ਜ਼ਿੰਦਗੀ ਖਰਾਬ ਹੋ ਰਹੀ ਹੈ। ਹੋਰ ਬੜੇ ਸੋਹਣੇ ਚੱਲੀ ਜਾਂਦੇ ਆ। ਕਿਤੇ ਕਿਤੇ ਇਹਦਾ ਜਿਹੜੀ ਜ਼ਿੰਮੇਵਾਰ ਆ ਉਹ ਐਜੂਕੇਸ਼ਨ ਵੀ ਹੈ ਸਾਡੀ, ਸਾਡੇ ਐਜੂਕੇਸ਼ਨ ਸਿਸਟਮ। ਤੁਸੀਂ ਕਦੇ ਸੋਚਿਆ ਵੀ ਵਲਾਇਤ ਜਾ ਕੇ ਪੰਜਾਬੀਓ ਕਿਉਂ ਇਸ ਚੱਕਰਾਂ 'ਚ ਪੈ ਰਿਹਾ? ਚੀਨਾ ਕਦੇ ਮੈਨੂੰ ਦਿਖਾ ਦਿਓ, ਫਿਲਪੀਨੋ ਦਿਖਾ ਦਿਓ, ਕੋਈ ਕਾਲਾ ਦਿਖਾ ਦਿਓ, ਕਦੇ ਨਹੀਂ ਏਦਾਂ। ਸਾਰੇ ਵਧੀਆ, ਠੀਕ ਆ, ਕੰਮ ਘੱਟ ਮਿਲ ਜੂਗਾ, ਉਹ ਸੈਟਲਡ ਨੇ। ਫਿਰ ਵੀ ਆਪਣੇ ਬੱਚਿਆਂ ਦੀ ਜਾਣੀ ਕਹਿਣ ਤੋਂ ਭਾਵ ਆਪਣੇ ਐ ਤਾਂ ਕਾਮਯਾਬ ਵੀ ਬੜੇ ਨੇ ਆਪਣੇ ਲੋਕ, ਇਹ ਨਹੀਂ ਗੱਲ ਮੈਂ ਕਹਿੰਦਾ, ਬਹੁਤ ਕਾਮਯਾਬ ਵੀ ਨੇ, ਬੜੇ ਬੜੇ ਬਿਜ਼ਨਸਮੈਨ ਨੇ, ਪਰ ਅੱਜ ਦੇ ਦੌਰ 'ਚ ਆਪਣੇ ਬੱਚੇ ਦੀ ਜੇ ਗਿਣਤੀ ਕਰੀਏ ਤਾਂ ਉਹ ਜ਼ਿਆਦਾ ਹੈ। ਪੁੱਠੇ ਪਾਸੇ ਵਾਲੇ ਕੰਮ ਨੂੰ ਜੇ ਆਪਾਂ ਗਿਣਤੀ ਕਰ ਲਈਏ, ਉਲਝ ਜਾਣਾ, ਨਸ਼ੇ 'ਚ ਪੈ ਜਾਣਾ ਜਾਂ ਕਿਸੇ ਵੀ ਤਰੀਕੇ ਲਾ ਲਓ। ਹੁਣ ਕਿੰਨੀ ਆਪਾਂ ਖਬਰਾਂ ਦੇਖਦੇ ਹਾਂ, ਉਹ 'ਚ ਕਿੰਨੀ ਇਨਵੋਲਵਮੈਂਟ ਹੁੰਦੀ ਹੈ ਪੰਜਾਬੀਆਂ ਦੀ। ਮਤਲਬ ਇਹ ਇੱਕ ਕਹਾਣੀ ਹੈ ਸਿੰਪਲ ਜੀ, ਜਿਹੜਾ ilets ਕਰਕੇ ਬੱਚਾ canada ਜਾਂਦਾ ਹੈ ਜਾਂ ਜਿਹੜਾ ਸੁਪਨਾ ਦੇਖਦਾ, ਆਮ ਤੌਰ ਤੇ ਇਹ ਹੁੰਦਾ। ਪਰ ਇਹ ਮੇਰੀ ਬੇਨਤੀ ਹੈ ਕਿ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਹੁਤ ਇਹੋ ਜਿਹੇ ਆ ਜਿਹੜੇ ਬਹੁਤ ਛੇਤੀ ਸਾਰੀ ਫੈਮਿਲੀ ਨੂੰ ਲੈ ਜਾਂਦੇ ਆ, ਸੈਟਲ ਹੋ ਜਾਂਦੇ ਆ, ਘਰ ਵੀ ਬਣਾ ਲੈਂਦੇ ਆ। ਕਈ ਵਾਰੀ ਬੈਡ ਲੱਕ ਵੀ ਹੁੰਦਾ, ਪਰ ਜਣੀ ਕਾਫੀ ਹੱਦ ਤੱਕ ਹੁਣ ਜਿਹੜੀ ਉੱਥੇ ਵੀ ਸਾਰੀ ਦੁਨੀਆ ਅਸਲ 'ਚ ਕੀ ਆ ਨਾ, ਗਲੋਬਲਾਈਜੇਸ਼ਨ ਹੋਇਆ, ਸਾਰੀ ਦੁਨੀਆ ਇੱਕੋ ਜਿਹੀ ਹੋ ਗਈ। ਉੱਥੇ ਵੀ ਸੋਰਸਸ ਹੁਣ ਘਟ ਰਹੇ ਨੇ, ਵੱਧ ਨਹੀਂ ਰਹੇ। ਪਾਪੂਲੇਸ਼ਨ ਵੱਧ ਰਹੀ ਆ ਹਨਾ, ਤੇ ਸੋਰਸਸ ਘਟੀ ਜਾ ਰਹੇ ਨੇ। ਜਿਹੜੀਆਂ ਪਹਿਲਾਂ ਵਾਲੀਆਂ ਵਲਾਇਤ 'ਚ ਆਜ਼ਾਦੀਆਂ ਜਾਂ ਨਜ਼ਾਰੇ ਹੁੰਦੇ ਸੀ, ਉਹ ਹੁਣ ਨਹੀਂ ਰਹੇ। ਬਹੁਤ ਹੱਦ ਤੱਕ ਫਰਕ ਪੈ ਗਿਆ। ਹੁਣ ਸੈਟਲ ਹੋਣਾ ਬਹੁਤ ਹਾਰਡ ਆ, ਮੁਸ਼ਕਲ ਹੈ ਬਹੁਤ, ਘਰ ਲੈਣਾ ਔਖਾ ਹੋ ਗਿਆ, ਇੱਕ ਪੀੜ੍ਹੀ ਲੱਗ ਜਾਂਦੀ ਹੈ ਉੱਥੇ ਫਿਰਦੀ ਨੂੰ, ਹਨਾ। ਪਹਿਲਾਂ ਵੈਸੇ ਚੜ੍ਹਾਈ ਵੀ ਕਿੰਨੀ ਹੁੰਦੀ ਸੀ, ਜਿਹੜਾ canada ਗਿਆ ਹੁੰਦਾ ਸੀ, ਜਦ ਕਮਰੇ 'ਚ ਨਾ ਉਹਨੇ ਆ ਘਰੇ ਕਿਤੇ ਆਇਆ ਹੋਣਾ ਜਾਂ ਸਾਡੇ ਵਾਲੇ ਬਾਹਰ ਲੈਣ ਆਇਆ ਹੋਣਾ, ਕਈ ਦਿਨ ਤੱਕ ਘਰੋਂ ਖੁਸ਼ਬੂਆਂ ਹੀ, ਪਰਫਿਊਮ ਵਧੀਆ ਹੁੰਦੇ ਸੀ। ਅੱਗੇ ਹੁਣ ਮਾਤੜ ਦੇ ਲੋਅਰ ਮਿਡਲ ਕਲਾਸ ਗਰੀਬ ਫੈਮਲੀਆਂ ਜੋ ਸੀ ਲਾ ਲਓ, ਉਹ ਕਦੇ ਦੇਖੀਆਂ ਨਹੀਂ ਸੀ ਚੀਜ਼ਾਂ, ਉਹ ਜੋ ਪਰਫਿਊਮ ਦੀ ਖੁਸ਼ਬੂ ਆਉਣੀ ਨਾ, ਚੌ ਚੜ੍ਹ ਜਾਣਾ, ਮਹਿਕਾਂ ਆਉਂਦੀਆਂ ਹੁੰਦੀਆਂ ਸੀ ਘਰਾਂ ਚੋਂ, ਬੜੀ ਇੱਜ਼ਤ ਹੁੰਦੀ ਸੀ, ਬੱਲੇ ਬੱਲੇ ਦਿੱਲੀ ਆ ਗਿਆ। ਉਹ ਪੀਲੀ ਟੈਕਸੀ ਜਦੋਂ ਆਉਣੀ ਨਾ, ਕਾਲਾ ਜਿਸਮ ਗੱਡੀ ਦਾ, ਪੀਲੀ ਉੱਪਰੋਂ ਛੱਤ, ਤੇ ਉਹ ਬੜੀ ਚੜ੍ਹਾਈ ਹੁੰਦੀ ਸੀ। ਪਰ ਟਾਈਮ ਹੈਜ਼ ਚੇਂਜ, ਦੁਨੀਆ ਬਦਲ ਗਈ, ਸਭ ਕੁਝ ਬਦਲ ਗਿਆ। ਮੈਂ ਇਹ ਨਹੀਂ ਕਿ ਕਿਸੇ ਦਾ ਮੈਂ ਮਨ ਤੋੜ ਰਿਹਾ ਜਾਂ ਕਿਸੇ ਨੂੰ ਡੀਮੋਟੀਵੇਟ ਕਰ ਰਿਹਾ, ਇਦਾਂ ਦਾ ਕੁਝ ਨਹੀਂ। ਮੈਂ ਤਾਂ ਇੱਕ ਆਮ ਜਿਹੜਾ ਸਮਾਜਿਕ ਵਰਤਾਰਾ, ਜਿਹੜਾ ਆਮ ਮੈਂ ਆਲਾ ਦੁਆਲਾ ਦੇਖਦੇ ਆ ਹਨਾ, ਵਾਪਰਦਾ ਆਲੇ ਦੁਆਲੇ, ਮੈਂ ਉਹਦੀ ਗੱਲ ਕਰਦਾ। ਬਹੁਤ ਇਹੋ ਜਿਹੇ ਨੇ ਜਿਹੜੇ ਵਾਪਸ ਵੀ ਮੁੜੇ ਆਉਂਦੇ, ਠੀਕ। ਸੋ ਮੇਰਾ ਖਿਆਲ ਬਹੁਤ ਇਹ ਰੀਜ਼ਨ ਆ ਰਿਸ਼ਤੇ ਟੁੱਟਣ ਦਾ, ਗਲਤ ਚੀਜ਼ਾਂ ਹੋਣ ਦਾ। ਇੱਕ ਮਤਲਬ ਕਿ ਇੱਕ ਬਾਹਰ ਦੀ ਜ਼ਿੰਦਗੀ ਤੁਹਾਨੂੰ ਸਾਰੀ ਬਿਆਨ ਕਰਤੀ, ਪਤਾ ਨਹੀਂ ਇਹ ਤੁਹਾਨੂੰ ਕਿੱਦਾਂ ਲੱਗਣੀ ਆ। ਮੇਰਾ ਤਾਂ ਇਹੋ ਜਿਹਾ ਜਿਹਾ ਸਿਸਟਮ ਆ, ਪੋਡ ਪੂਡਕਾਸਟ ਤਾਂ ਮੈਂ ਕਰਦਾ ਨਹੀਂ, ਮੈਂ ਤਾਂ ਇਹੋ ਜਿਹਾ ਕੁਛ ਕਰਦਾ ਹੁੰਦਾ। ਸੋਸ਼ਲ ਗੱਲਾਂ ਕਰਨ ਦਾ ਮੈਨੂੰ ਬੜਾ ਸ਼ੌਕ ਆ। ਮੈਨੂੰ ਬੜਾ ਮੇਰਾ ਸੁਪਨਾ ਹੈ ਕਿ ਸਾਡਾ ਵੀ ਪੰਜਾਬ ਆ ਜਿਹੜਾ ਪ੍ਰੋਸਪੈਰਸ ਹੋਵੇ, ਖੁਸ਼ਹਾਲ ਹੋਵੇ। ਕਦੇ ਅਸੀਂ ਵੀ ਬੜ੍ਹਕ ਮਾਰ ਕੇ ਕਹੀਏ ਵੀ ਪੰਜਾਬ ਹੈ, ਇੰਨੇ ਟ੍ਰਿਲੀਅਨ ਡਾਲਰ ਦੀ ਇਕਨੋਮੀ ਆ ਸਾਡੀ। ਅਸੀਂ ਰੋਂਦੇ ਹੀ ਆ, ਕਈ ਉੱਨੀ ਸੌ ਸੰਤਾਲੀ ਤੋਂ ਸਾਡੇ ਨਾਲ ਬੁਰਾ ਹਾਲ ਹੀ ਹੁੰਦਾ ਹੁੰਦਾ। ਮੇਰੀ ਮੈਂ ਮਹਾਰਾਜ ਨੂੰ ਅਰਦਾਸ ਕਰਦਾ ਹੁੰਦਾ ਵੀ ਜਿੰਨਾ ਚਿਰ ਮੇਰੀ ਉਮਰ ਆ, ਮੇਰੀ ਜ਼ਿੰਦਗੀ ਆ, ਮੈਂ ਆਪਦੇ ਹੁੰਦੇ ਹੁੰਦੇ ਦੇਖ ਜਾਂ ਵੀ ਸਾਡੀ ਕਰੰਸੀ ਬੜੀ ਉੱਪਰ ਆ, ਇੰਨੀਆਂ ਸੋਹਣੀਆਂ ਜੌਬਸ ਨੇ, ਬੜਾ ਲਾਫੁੱਲ ਹੈ ਸਾਰਾ ਸਟੇਟ, ਕਾਨੂੰਨ ਵਿਵਸਥਾ ਵਧੀਆ, ਸਭ ਕੁਝ ਵਧੀਆ ਹੈ ਨਾ। ਇਹ ਮੈਂ ਉਮੀਦ ਕਰਦਾ ਹੁੰਦਾ। ਬਾਕੀ ਦੱਸ ਦਿਓ ਕਿੱਦਾਂ ਲੱਗੀ, ਕਮੈਂਟ ਤਾਂ ਆਫ ਹੀ ਰਹਿਣੇ ਨੇ, ਉੱਥੋਂ ਮੈਂ ਔਨ ਕਰਨੇ ਨੇ। ਸਤਿ ਸ਼੍ਰੀ ਅਕਾਲ।